ਹਾਂਜੀ ਮਿੱਤਰੋ, ਅੱਜ ਹੈਗੀ ਇੱਕ ਜਨਵਰੀ ਦੋ ਹਜ਼ਾਰ ਛੱਬੀ। ਸੋ ਸਾਰੇ ਮੇਰੇ ਮਿੱਤਰ, ਭੈਣ ਭਰਾਵਾਂ ਨੂੰ, ਸੱਜਣਾ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਸਾਡੇ ਨਾਲ ਚੰਗੇ ਆ ਉਹਨਾਂ ਨੂੰ ਵੀ, ਜਿਨ੍ਹਾਂ ਨੂੰ ਸਾਡੇ ਨਾਲ ਕੋਈ ਰੋਸਾ ਆ ਉਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਬਹੁਤ ਤਰੱਕੀਆਂ ਦੇਵੇ ਸਭ ਨੂੰ, ਸਾਰੇ ਖੁਸ਼ ਰਹਿਣ, ਵਧੀਆ ਰਹਿਣ ਆਪਣੀ ਜਗ੍ਹਾ। ਨਵਾਂ ਸਾਲ ਆ, ਨਹਾ ਧੋ ਕੇ ਨਿਕਲ ਰਹੇ ਆ, ਜਾਣਾ ਕਿੱਥੇ ਪਤਾ ਨਹੀਂ, ਕੋਈ ਪ੍ਰੋਸੀਜਰ ਪਤਾ ਨਹੀਂ ਹਜੇ ਕੀ ਹੋਣਾ, ਬਾਅਦ ਚ ਦੱਸਦੇ ਹਾਂ। ਇੱਕ ਵਾਰ ਫੇਰ ਤੋਂ happy new year to all of you. ਖਿੱਚ ਦੋ ਕੰਮ ਨੂੰ। ਯਾਦ ਰੱਖੋ ਇਹ ਨਵਾਂ ਸਾਲ ਤੁਹਾਡੇ ਲਈ ਵਧੀਆ ਆ, ਸੋਚ ਕੇ ਚੱਲੋ, ਮਿਹਨਤ ਕਰੋ, ਹਰੇਕ ਕੰਮ ਦੀ ਧੁੱਕੀ ਕੱਢ ਦਿਓ। ਜਿਹੜਾ ਕੰਮ ਵੀ ਤੁਸੀਂ ਕਰਦੇ ਆ ਉਹ 'ਚ ਪੂਰੀ ਅੱਤ ਕਰਾ ਦਿਓ, ਆਪਣਾ ਸੌ ਪਰਸੈਂਟ ਦੇ ਕੇ ਵਧੀਆ ਰਿਜ਼ਲਟ ਲਾਓ ਤੇ ਜ਼ਿੰਦਗੀ ਵਧੀਆ ਮਾਣੋ, ਸੌਖੇ ਕਰੋ ਸਾਰੇ ਕੰਮਾਂ ਨੂੰ, ਖੁਸ਼ ਰਿਹਾ ਕਰੋ। ਬਾਰਾਂ ਵਜੇ ਉੱਠ ਕੇ ਨਿਊ ਈਅਰ ਹੋਇਆ ਆਪਣਾ। ਉੱਠਿਆ ਤਾਂ ਸੱਤ ਕੁ ਵਜੇ ਦਾ, ਸੋਚਦਾ ਕਰਦਾ ਹੀ ਸੀ ਕਿ ਬੈੱਡ ਤੋਂ ਉੱਠਣ ਨੂੰ ਫਿਰ ਸਿਆਲਾਂ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਨਾ। ਬਾਰਾਂ ਵੱਜ ਚੁੱਕੇ ਆ ਤੇ ਪਹਿਲਾ ਫੋਨ ਲਾਤਾ ਹੈਪੀ ਨੂੰ, ਸਾਰਿਆਂ ਨੂੰ ਫੋਨ ਲਾਤੇ ਆ, ਵਿਸ਼ ਕਰਤਾ ਤੇ ਅੱਗੇ ਦਾ ਪ੍ਰੋਸੀਜਰ ਦੇਖਦੇ ਆ। ਹੈਪੀ ਆ ਰਿਹਾ ਜਲਦੀ।
ਸਭ ਤੋਂ ਪਹਿਲਾ ਕੰਮ ਤਾਂ ਗੱਡੀ ਧੋਣਾ ਆ, ਪਰ ਮੈਂ ਨਹਾ ਹਟਿਆ ਆ। ਚਲੋ ਮੁਸ਼ਕਲ ਵਾਲੀ ਗੱਲ ਨਹੀਂ ਐ ਇੰਨੀ। ਤੇ ਸਟਾਰਟ ਕਰ ਦੇ। ਹਾਂ।
ਲੈ ਵੀ ਆ ਜਾ ਦਰਵੇਸ਼ਾਂ ਨੂੰ ਇਹ ਨਹੀਂ ਕਿਹੜਾ ਬੋਲ ਕੇ ਦੱਸਣਾ ਹੁੰਦਾ। ਆ ਜਾ, ਮੀਂਹ ਪਿਆ ਆ ਵਿਚਾਰੀ। ਰੁਕ ਜਾ। ਹਾਂਜੀ, ਹਟ ਹਟ, ਬਹਿ ਜਾ ਬਹਿ ਜਾ। ਉਹ ਗੱਡੀ ਧੋਣ ਲਈ ਬੰਦੇ ਆ ਗਏ ਆ।
ਯੂਨੀਵਰਸਿਟੀ ਦੇ ਪੋਸਟਰ ਕਿਹਨੇ ਪਾੜੇ? ਮੈਂ ਪਾੜੇ।
ਤੇਜੀ ਮੀਂਹ ਪਵਾਤਾ ਤੇ।
ਹੈਪੀ ਨਿਊ ਇਅਰ ਬਾਈ।
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ।
ਮਾਮੇ ਕਾ ਲੜਕਾ ਪੱਕਾ ਹੀ ਰੱਖ ਲਿਆ ਇੱਥੇ?
ਪੱਕਾ ਜੀ।
ਹੂੰ।
ਕੋਚ ਧਾਰਿਆ ਲਾਲੀ ਜੀ ਨੂੰ ਇਹਨੇ।
ਉਹ ਇਹਨਾਂ ਦੋਹਾਂ ਦਾ ਕੋਚ ਆ ਆ, ਚੈੱਕ ਕਰ ਲਓ। ਇੱਕ ਵੱਜ ਗਿਆ ਆ ਤੇ ਕਿਹੜਾ ਟਾਈਮ ਆ ਜਿੰਮ ਤੋਂ ਆਣ ਜਾਣ ਦਾ ਇਹਨਾਂ ਦਾ? ਨਹੀਂ ਸਲਾਹ ਕੀ ਅੱਜ ਮੱਥਾ ਟੇਕਣ ਚੱਲੀ ਹੈ ਰਾਜਾ ਸਾਹਿਬ ਜਾ ਮੱਥਾ ਟੇਕਣ। ਤੂੰ ਗੱਡੀ ਧੋ ਧੋਣੀ ਆ।
ਹੈਪੀ ਜੇ ਆ ਆਪ ਨਹਾ ਧੋ ਕੇ ਨਿਕਲਣਾ ਤਾਂ ਇਹਨੂੰ ਵੀ ਧੋਣਾ ਪੈਣਾ ਪਹਿਲਾਂ।
ਹੂੰ ਹੂੰ।
ਆਲਰਾਈਟ,
धोते जाओ धोते जाओ धो धोते जाओ धोते जाओ।
ਕੋਈ ਵੀ ਕੰਮ ਆ ਹੁੰਦਾ ਮਿਹਨਤ ਨਾਲ ਹੀ ਆ। ਹਿੰਮਤ ਤੁਹਾਨੂੰ ਆਪ ਕਰਨੀ ਪੈਣੀ ਹੈ। ਹਿੰਮਤ ਕਰੋਗੇ ਤਾਂ ਜਿਹੜਾ ਕੰਮ ਮਰਜ਼ੀ ਖਿੱਚ ਦਿਓ, ਕਿਸੇ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ।
ਮਹਾਰਾਜ ਐਨਕਾਂ ਲਾ ਲਓ ਜੀ।
ਛੋਟੇ ਭਾਈ, ਧੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ।
ਸਾਰੀ ਗੱਡੀ ਐਨਕ ਲਾ ਕੇ ਧੋਤੀ।
ਸਾਰੀ ਗੱਡੀ ਧੋ ਹੋ ਗਈ।
ਵਾਹਿਗੁਰੂ। ਜਿਵੇਂ ਮੈਨੂੰ ਕਹਿੰਦੇ ਰਹਿੰਦੇ ਲੋਕੀ, ਬੁਰਾ ਕਿਸੇ ਨੂੰ ਕਹਿਣਾ ਨਹੀਂ ਮੈਂ। ਕਿਹਨੇ ਕਦੋਂ ਆ ਮਾੜੀ ਕੀਤੀ, ਨਾਮ ਕਿਸੇ ਦਾ ਲੈਣਾ ਨਹੀਂ ਮੈਂ। ਸਾਲੇ ਖੁਦ ਨੂੰ ਰਹਿਣ ਦਿਆਲੂ ਦੱਸਦੇ ਤੇ ਦਿਲ ਚੱਕੀ ਫਿਰਦੇ ਪੱਥਰਾਂ ਦੇ। ਹੁਣ ਨਵੇਂ ਸਾਲ ਤੇ ਕੱਲੇ ਕੱਲੇ ਨੂੰ ਬਦਲ ਕੇ ਟੱਕਰਾਂਗੇ। ਹੁਣ ਨਵੇਂ ਸਾਲ ਤੇ ਕੱਲੇ ਕੱਲੇ ਨੂੰ ਬਦਲ ਕੇ ਟੱਕਰਾਂਗੇ। ਜੀ ਮੈਂ ਤੁਹਾਡਾ ਆਪਣਾ ਅਰਸ਼ ਲਾਲੀ, ਨਾਲ ਮੇਰੇ ਹੈਪੀ ਲਾਲੀ ਆ। ਸੱਦਿਆ ਤਾਂ ਇਹਨੂੰ ਗੱਡੀ ਧਵਾਉਣ ਨੂੰ ਸੀ ਨਾਲ ਛੇਤੀ, ਪਰ ਕੋਈ ਬੰਦਾ ਹੱਥ ਲਵਾ ਕੇ ਰਾਜੀ ਨਹੀਂ ਆ।
हमारे यहाँ ऐसा ही होता है।
ਇਹ ਵੀਡੀਓ ਵਾਲਾ ਗ੍ਰਾਫਰ, ਵੀਡੀਓਗ੍ਰਾਫਰ ਸੀਗਾ ਤੇ ਗੱਡੀ ਚੈੱਕ ਕਰਾਣੇ ਸਾਨੂੰ।
ਵੀਡੀਓ ਬਣਾਤੀ ਮੇਰਾ ਵੀਡੀਓ
ਲਓ ਜੀ ਕਰੋ ਚੈੱਕ, ਕੱਪੜੇ ਆਪਣੇ ਲਵੇੜ ਲਏ ਸਾਰੇ। ਦੇਖੋ ਕੀ ਹਾਲ ਹੋ ਗਿਆ, ਗਿੱਲੇ ਹੋ ਗਏ। ਕੋਈ ਨਹੀਂ, ਪਰ ਹੁਣ ਆਪਾਂ ਚੇਂਜ ਨਹੀਂ ਕਰਨੇ, ਸਮਾਂ ਇਜਾਜ਼ਤ ਨਹੀਂ ਦਿੰਦਾ। ਪਰ ਗੱਡੀ ਅਸੀਂ ਧੋਤੀ ਆ ਮੁਕੰਮਲ, ਬਿਲਕੁਲ ਓਕੇ। ਬੰਦਾ ਡਰਾਈਵਰ ਰੱਖਿਆ ਆ, ਪਰ ਇਹਨੂੰ ਗੱਡੀ ਸਾਡੇ ਵੱਲੋਂ ਧੋਤੀ ਉਹ ਮਿਲਦੀ ਆ। ਇੰਨਾ ਹੋਣਹਾਰ ਬੰਦਾ ਆ, ਦੁਬਈ ਤੋਂ ਆਇਆ, ਦੁਬਈ ਦਾ ਸਾਨੂੰ ਸੇਫ ਲਓ ਸਾਡੇ ਪਿਆਰੇ ਹੱਥਾਂ ਨਾਲ ਧੋਤੀ।
ਸੱਚ ਉਹ ਤਾਂ ਉੱਥੇ ਹੀ ਗਈਆਂ ਜੀ।
ਇਹਦਾ ਫੋਨ ਬਹੁਤ ਆਉਂਦੇ ਆ।
Hello hello hello.
ਤੁਰ ਪਏ ਜੀ, ਤੁਰ ਪਏ, ਕਰੋ ਤੁਰ ਪਏ। ਕੋਈ ਜ਼ਿਆਦਾ ਮੁਸ਼ਕਲ ਨਹੀਂ ਆਈ, ਐਵਰੀਥਿੰਗ ਓਕੇ ਆ। ਦੁਬਾਰਾ ਨਹਾਉਣ ਨਹਾਉਣ ਦੀ ਲੋੜ ਨਹੀਂ ਆ, ਦੁਬਾਰਾ ਉਦਾਂ ਦੇ ਹੋ ਗਏ ਆ। ਲਓ ਜੀ ਘਰੋਂ ਪਾ ਲਏ ਚਾਲੇ। ਭਰਾਵਾਂ ਨੂੰ ਸਾਰਿਆਂ ਨੂੰ ਮਿਲਾਂਗੇ, ਨਵਾਂ ਸਾਲ ਆ ਅੱਜ ਹਨਾ। ਕੋਈ ਚੰਗੀਆਂ ਗੱਲਾਂ ਕਰੀਏ, ਕੋਈ ਸਿੱਖਿਆ ਦਈਏ, ਕੋਈ ਸਿੱਖਿਆ ਕਿਸੇ ਤੋਂ ਲਈਏ। ਹੁਣ ਅਸੀਂ ਕੈਨੇਡਾ ਵਾਲੇ ਇੱਕ ਬੰਦੇ ਨੂੰ ਚੱਕਣਾ, ਗੋਪੀ ਲੱਲੀਆਂ। ਲੱਲੀਆਂ, ਗੋਪੀ ਲੱਲੀਆਂ, ਹਾਂਜੀ। ਤੇ ਉਹਦੀਆਂ ਵੱਖਰੀਆਂ ਗੱਲਾਂ ਤੁਹਾਨੂੰ ਬਾਅਦ ਚ ਸੁਣਾਉਂਦੇ ਆ।
ਬਾਲ ਕਟਾ ਹਟੇ।
ਕਿੱਦਾਂ
ਮੁਬਾਰਕਾਂ ਜੀ ਨਵੇਂ ਸਾਲ ਦੀਆਂ ਭਾਈਆ ਜੀ।
ਹਾਂਜੀ।
ਕੱਟੋ
ਤੁਹਾਨੂੰ ਕਾਹਤੇ ਨਹੀਂ ਆ?
ਠੀਕ ਆ ਠੀਕ ਆ, ਮੈਂ ਆ ਗਿਆ, ਮੈਂ ਤਾਂ ਨਿਕਲਿਆ ਪਿੰਡੋਂ।
ਲੈ ਰਾਤ ਅਸੀਂ ਘਰ ਸੀ, ਘਰ ਸੀ ਰਾਤ ਤਾਂ ਅਸੀਂ।
ਚੱਲਦੀ।
ਕਿੰਨੇ ਵਜੇ ਰਾਤੀ ਆਏ?
ਹਾਂਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਪੰਚ ਸਾਹਿਬ।
ਮੁਬਾਰਕਾਂ ਜੀ, ਮੁਬਾਰਕਾਂ, ਮੁਬਾਰਕਾਂ ਤੁਹਾਨੂੰ ਬਹੁਤ ਮਹਾਰਾਜ।
ਹੋਰ ਸਿਹਤਾਂ ਠੀਕ ਠਾਕ?
ਕਿਰਪਾ ਤੁਹਾਡੀ। ਵਧੀਆ, ਠੀਕ ਆ, ਤੂੰ ਸੁਣਾ ਕਿੱਦਾਂ?
ਉਹ ਸ਼ਹਿਰ ਚੱਲੇ ਮੁੰਡੇ।
ਕਦੋਂ ਰਾਤੀ ਕਿੰਨੇ ਵਜੇ ਮੁੜੇ ਫੇਰ?
ਹੈਂ, ਇੱਕ ਵਜੇ,
ਮੈਨੂੰ
ਇੱਕ ਵਜੇ ਨਾ।
ਇੱਕ ਹੀ ਵੱਜ ਗਿਆ ਰਾਤੀ।
ਮੈਨੂੰ ਪਹਿਲਾਂ ਹੀ ਪਤਾ, ਮੈਂ ਜਦ ਦੇਖੀ ਕੁੱਤੀ ਭੌਂਕਦੀ ਆ, ਮੈਂ ਕਿਹਾ ਤਾਕੀ, ਮੈਂ ਦੇਖਿਆ, ਮੈਂ ਕਿਹਾ ਹੁਣ ਹੈਪੀ ਆਇਆ।
ਇੱਕ ਮਿੰਟ, ਕਰ ਰਹੀ ਫੋਨ ਫੜਾਈ। ਹਾਂਜੀ, ਦੱਸੋ, ਦਿਓ ਬਿਆਨ।
ਇਹ ਹੁਣ ਹੁਣ ਆ ਨਵਾਂ ਸਾਲ ਆਇਆ ਤੁਹਾਨੂੰ।
ਬਾਰਾਂ ਵਜੇ, ਇੱਕ ਵੱਜ ਗਿਆ।
ਇੱਕ ਵੱਜ ਗਿਆ।
ਤੇ ਹਜੇ ਸਾਰਾ ਹੈਗਾ ਬ- ਤੇ ਰਾਤ ਤੱਕ ਬਾਰਾਂ ਤੋਂ ਤੱਕ।
ਉਹ ਨਹੀਂ, ਬਾਰਾਂ ਵਜੇ ਤੇ ਪਹਿਲਾਂ ਪਹਿਲਾਂ ਹੁੰਦਾ।
ਅਸੀਂ ਤਾਂ ਹਜੇ ਹੁਣ ਉੱਠੇ ਆ, ਮੱਥਾ ਟੇਕਣ ਚੱਲੇ ਸੀ।
ਤੇ ਉੱਠੇ ਰਹੋ ਤਾਂ ਵੀਹ ਵਾਰੀ ਤੁਹਾਨੂੰ ਤਾਂ ਬਾਰਾਂ ਵਜੇ ਦਾ ਆ ਚੜਿਆ ਦੂਆ।
ਉਹ ਸਾਰੇ ਦਿਨ ਦਾ ਹੀ ਹੁੰਦਾ, ਜਦ ਮਰਜੀ ਕਹਦਾ।
ਤੇ ਸੁੱਤੇ ਹੁਣ ਉੱਠੇ ਆ।
ਮਾਫੀ ਚਾਹਨੇ ਆ, ਮਾਫੀ।
ਜਦ ਮਰਜ਼ੀ ਕਹਿ ਲਾ।
ਸ਼ੂਆ ਦਾ ਮਸ਼ਕਰਾ।
ਦੁਬਈ ਦੀ ਦੁਬਈ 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 ਦੀ ਬੋਲਦੇ ਤੂੰ ਵੀ ਕੋਈ।
ਸਵੇਰੇ ਸਵੇਰੇ ਕਹਿੰਦੇ ਫੋਨ ਤੇ ਭਾਵਾਂ ਦੇ ਦੋ ਸਾਲੇ ਨੂੰ।
ਉਹਨੂੰ ਨਹੀਂ ਆਉਂਦੀ।
ਦੁਬਈ ਦਾ ਆਂਦਾ ਕੋਈ ਸ਼ਬਦ ਭਾਈਆ?
ਹੁਣ ਬੈਠਾ ਹੁਣ ਤੇ।
ਯਾਲਾ ਹਬੀਬੀ ਕਹਦੇ, ਯਾਲਾ ਹਬੀਬੀ।
عربي ما في مشكل. أنا ਅਨਪੜ੍ਹ।
ਨਹੀਂ, ਕੱਪੜੇ ਇੰਨੇ ਕੱਪੜੇ ਬਾਹਰੋਂ ਲਿਆਂਦੇ ਆ। ਲਾਈਟ ਹੈ ਨਹੀਂ, ਨੇਰਾ। ਫੋਨ ਕੱਟ ਦਿੰਨੇ ਆ ਰਹੇ। ਲਓ, ਚਾਹ ਨਹੀਂ ਪੀਂਦੇ, ਚਾਹ ਉੱਥੇ ਹੁਣ ਪੀਣੀ ਆ ਜਾ ਕੇ, ਚਾय ਚੂਰੀ। ਹੀਰੋ ਆ ਗਿਆ ਹੀਰੋ। ਇੰਨਾ ਸਮਾਂ ਕਿੱਦਾਂ ਲੱਗ ਗਿਆ?
ਯਾਰ, ਜਦੋਂ ਤੁਹਾਡਾ ਫੋਨ ਆਇਆ ਉਦੋਂ ਉੱਠਿਆ ਮੈਂ, ਤਾਂ ਲੱਗਿਆ ਅੱਜ।
ਸਾਢੇ ਬਾਰਾਂ ਉੱਠੇ ਆ।
ਉੱਤੋਂ ਭੈਣ ਮੈਂ ਹਨੇਰੇ ਜੇ ਨਹਾਈ ਗਿਆ, ਆਪਾਂ ਬਾਅਦ ਚ ਪਤਾ ਲੱਗਾ ਵੀ ਇੱਥੇ ਤਾਂ ਲਾਈਟ ਹੈਗੀ ਆ।
ਚਲੋ, ਸਾਰੀਆਂ ਗੱਲਾਂ ਛੱਡ ਕੇ ਹੈਪੀ ਨਿਊ ਇਅਰ ਭਰਾ ਨੂੰ ਬਹੁਤ ਸਾਰੀਆਂ ਮੁਬਾਰਕਾਂ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਤੁਹਾਨੂੰ ਵੀ ਸਾਰਿਆਂ ਨੂੰ।
ਲਓ ਜੀ, ਅਸੀਂ ਹੁਣ ਚਾय ਚੂਰੀ ਪਹੁੰਚ ਗਏ ਆ। ਹੈਪੀ, ਹਰਸ਼ ਤੇ ਬਿੱਲਾ ਇਤਨੇ ਫੋਨ ਦੁਆਲੇ ਲੱਗੇ ਆ, ਪੂਰੇ ਵਿਅਸਤ ਨੇ, ਕੁਛ ਲੱਭ ਰਹੇ ਲੱਗਦਾ। ਗੋਪੀ ਨੂੰ ਸਲਾਮ ਠੋਕਤੀ ਆ ਭਰਾ ਨੂੰ ਤੇ ਆਰਡਰ ਕਰਤੀ ਹੈ ਚਾਹ। ਦੇਖ ਕੇ ਅਸੀਂ ਆ ਨਕਸ਼ੇ ਜਿਹੇ ਤੋਂ, ਮਤਲਬ ਇਹਨੂੰ ਕਹਿੰਦੇ ਹੁੰਦੇ ਮੈਨਿਊ ਹਨਾ। ਤੇ ਉਹ ਤੋਂ ਬਾਅਦ ਦੀ ਗੱਲ ਇਹ ਹੈ ਕਿ ਭਾਫਾਂ ਵੱਜਣ ਲੱਗ ਪਈਆਂ ਨੇ, ਭਾਫਾਂ ਨਿਕਲੀਆਂ ਮਸ਼ੀਨ ਚੋਂ, ਚਾਹ ਸਾਡੀ ਪਹੁੰਚ ਗਈ ਆ। ਸਪੈਸ਼ਲ ਕੇਸਰਾ ਦੀ ਚਾਹ ਮੰਗਾਈ ਆ ਤੇ ਆਪਣਾ ਆਪਣਾ ਕੱਪ ਚੱਕ ਕੇ ਤੇ ਮੈਂ ਤਾਂ ਲਾਈਆਂ, ਇਹਨਾਂ ਸਾਰਿਆਂ ਨੇ ਕਰਾ ਕੇ ਯਾਨੀ ਬੜੀ ਛੇਤੀ। ਹਾਂ।
ਹਾਂਜੀ,
ਇਹ ਸਪੈਸ਼ਲ ਕਾਫੀ ਕੇਸਰ ਕੇਸਰ ਤੇ ਕ- ਬਦਾਮ।
ਕੇਸਰ ਕੇਸਰ ਪਾਇਆ ਸਪੈਸ਼ਲ ਹੈ, ਸਪੈਸ਼ਲ ਬਿੱਲੇ ਲੱਲੀਆਂ ਲਈ ਆ।
ਓਕੇ।
ਲੈ ਵੀ ਸੇਵਕਾ, ਭੁੱਖ ਵਾਲੀ ਗੋਲੀ ਸਾਰਿਆਂ ਨੇ ਖਾ ਲਈ ਆ। ਹੈਪੀ ਲਾਲੀ ਚੈੱਕ ਕਰੋ ਤੁਸੀਂ, ਮਿੰਟ ਤਿੰਨ ਕੁ ਲਾਉਂਦਾ ਇਹ, ਸੁਰ ਸੁਰ ਕਰਕੇ ਸੱਟ ਦਿੰਦਾ ਅੰਦਰ ਸਿੱਧੀ, ਕਾਂ ਜਾਲੇ ਹੋਈ ਪਏ। ਟਰੱਕ 'ਚ ਬਹਿਣ ਵਾਲੀ ਆਦਤ ਰਹੀ ਨਹੀਂ ਨਾ। ਹਾਂਜੀ,
ਹਾਂਜੀ ਹਾਂਜੀ।
ਐਨ ਉਦਾਂ ਹੀ ਚੜਦਾ ਇਹਦਾ ਟਰੱਕ 'ਚ ਚੜਦਾ ਬੰਦਾ। ਹੀਰੋ ਹੀ ਆ ਦੇ ਵਾਲ ਤਾਂ ਦੇਖ, ਯੈਂਕੀ ਬੋਏ ਆ। ਕਹਿ ਲੂਗਾ ਕਿੰਨੀ ਉਮਰ ਹੋਊਗੀ ਗਾਇਸ, ਕਮੈਂਟ ਕਰਕੇ ਦੱਸਿਓ,
ਰਾਤਾਂ ਕੱਢ ਕੇ ਦੱਸਣੀ ਆ।
ਰਾਤਾਂ ਕੱਢ ਕੇ ਦੱਸਿਓ।
Happy birthday bro. ਨਾਲ ਕੌਣ ਆ ਗਿਆ? ਕਹਿੰਦੇ ਦੁੰਬਾ।
ਮੁਬਾਰਕਾਂ ਨਵੇਂ ਸਾਲ ਦੀਆਂ।
ਦੁੰਬੇ, ਤੁਸੀਂ ਸਾਡੇ ਤੋਂ ਪਹਿਲਾਂ ਮੱਥੇ ਟੇਕਦੇ ਆ ਰਹੇ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਹੈਪੀ ਨਿਊ ਇਅਰ ਸਾਡੇ ਵੱਲੋਂ ਹੱਥ ਜੋੜ ਕੇ ਜੀ। ਸਾਰਿਆਂ ਨੂੰ ਤੰਦਰੁਸਤੀ, ਰੱਬ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਜਾਮ ਲੱਗ ਗਿਆ ਸੀ ਵੀਰੋ ਸਾਡੇ ਰੁਕਣ ਦਾ, ਤੇ ਆਪਣੀ ਆਪਣੀ ਡੈਸਟੀਨੇਸ਼ਨ ਲਈ ਦੁਬਾਰਾ ਨਿਕਲ ਰਹੇ ਹਾਂ ਹੁਣ ਹੋਰ ਪਾਸੇ ਨੂੰ। ਭਰਾਵਾਂ ਨੂੰ ਮਿਲ ਲਿਆ, ਮਿਲਲੇ ਜੁਲੇ ਹੋ ਗਏ, ਛੇਤੀ ਜਾਣਾ ਪੈ ਗਿਆ। ਲਓ ਜੀ ਸੰਗਤ, ਤੇ ਮੱਥਾ ਟੇਕਣ ਰਾਜਾ ਸਾਹਿਬ ਪਹੁੰਚ ਗਏ ਆ। ਰਸ਼ ਬੜਾ ਅੱਜ, ਨਵੇਂ ਸਾਲ ਕਰਕੇ ਆ, ਸੰਗਤ ਸ਼ਰਧਾ ਨਾਲ ਆਉਂਦੀ ਆ। ਇੱਕੋ ਜਿਹੇ ਰੁਮਾਲ ਤਿੰਨ ਵੀਰਾਂ ਦੇ। ਲੈ ਤਾਂ ਲੈ ਤਾਂ ਲੈ ਤਾਂ ਲੈ ਵੀ ਵੀਰਾ, ਭਾਗਾਂ ਵਾਲੀ ਧਰਤੀ, ਨਵੇਂ ਸਾਲ ਵਾਲੇ ਦਿਨ ਰਾਜਾ ਸਾਹਿਬ ਦੇ ਦਰਬਾਰ ਤੇ ਪਹੁੰਚ ਗਏ ਆ। ਲਓ ਜੀ ਸੰਗਤ ਜੀ, ਮੱਥਾ ਬਹੁਤ ਵਧੀਆ ਟੇਕ ਹੋ ਗਿਆ ਨਵੇਂ ਸਾਲ ਤੇ। ਜਿੰਨੇ ਵੀ ਭਰਾ ਸਾਡੇ ਨਾਲ ਜੁੜੇ ਆ, ਸਭ ਨੂੰ, ਸਾਰਿਆਂ ਲਈ ਆਪਾਂ ਦੁਆ ਮੰਗੀ, ਸਾਰੇ ਸਰਬੱਤ ਦਾ ਭਲਾ ਕਰੇ ਵਾਹਿਗੁਰੂ ਤੇ ਸਾਰੇ ਤਰੱਕੀ ਕਰੋ। ਨਵੇਂ ਸਾਲ ਦੀਆਂ ਇੱਕ ਵਾਰ ਫੇਰ ਤੋਂ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ। ਪਰਮਾਤਮਾ ਸਭ ਨੂੰ ਤਰੱਕੀ ਦੇਵੇ। ਮੱਥਾ ਬਹੁਤ ਸੋਹਣਾ ਟੇਕ ਲਿਆ, ਸਭ ਦੀ ਚੜ੍ਹਦੀ ਕਲਾ ਹੋਵੇ। ਲਓ ਜੀ, ਸ਼ੁਰੂ ਕੀਤਾ ਸੀ ਬਲੌਗ ਸਵੇਰੇ ਹੀ, ਹੁਣੇ ਐਡਿਟ ਕਰਕੇ ਤੁਹਾਨੂੰ ਪਾ ਦੇਣਾ ਸੀ। ਸਾਰੇ ਭਰਾਵਾਂ ਨਾਲ ਮੱਥਾ ਟੇਕਣ ਆਏ ਸੀ। ਨਵੇਂ ਸਾਲ ਦੀਆਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ
ਲੱਖ ਲੱਖ ਵਧਾਈਆਂ।
ਉੱਚੀ ਮਾੜਾ
ਲੱਖ ਲੱਖ ਮੁਬਾਰਕਾਂ ਤੇ ਘੁੰਮ ਘੁੰਮ ਘੁਮਾ ਕੇ ਪਹੁੰਚੋ।
Happy New Year all of you. ਕਿੱਥੇ?
ਆਪੋ ਆਪਣੇ ਘਰੇ।
ਆਪੋ ਆਪਣੇ ਘਰੇ।
ਆਪੋ ਆਪਣੇ ਘਰੇ ਪਹੁੰਚੋ ਸਾਰੇ ਘੁੰਮ ਘੁਮਾ ਕੇ। ਇੱਥੇ ਸ਼ਾਟ ਤਾਂ ਲਿਆ, ਸਾਨੂੰ ਪਿੱਛੇ ਸੋਹਣੀ ਬਹੁਤ ਲੱਗੀ ਸਰੋਂ ਹੈ। ਚਲੋ ਇੱਕ ਵਾਰ ਭਾਈ ਦੱਸ ਦੇ ਕੀ ਕਰਨਾ, ਸਬਸਕ੍ਰਾਈਬ, ਬੈਲ ਆਈਕਨ।
ਹੂੰ ਸੰਗ ਦੱਸਤਾ। ਉਹੀ ਸਾਰਾ ਕੁਝ ਕਰ ਦਿਓ ਜੋ ਇਹਨੇ ਕਿਹਾ।
ਚੰਗਾ ਜੀ, ਧੰਨਵਾਦ, ਹੈਪੀ ਨਿਊ ਇਅਰ। ਅਗਲੇ ਵਲੌਗ 'ਚ ਮਿਲਦੇ ਹਾਂ।